ਗਿਆਨ ਦਾ ਜਿਹੜਾ ਘਰ ਹੈ ਨਾ, ਬਹੁਤ ਵੱਡਾ ਹੈ, ਕਿਉਂਕਿ ਬਿਸ਼ਨ ਹੋਏ ਸੁਤ ਗਿਆਨ ਨਿਵਾਸੀ, ਗਿਆਨ ਦਾ ਘਰ ਮੰਨਿਆ ਗਿਆ ਹੈ ਵਿਸ਼ਨੂੰ ਦਾ ਅਵਤਾਰ ਭਾਈ।
ਹਿਰਦੈ ਤਰਸ ਸੰਕਲਪ ਵਿਕਲਪਾ।
ਹਿਰਦੇ ਵਿੱਚ ਅਨੇਕਾਂ ਜਿਹੜੇ ਸੰਕਲਪ ਹੈ ਉਹ ਧਾਰੇ ਹੈ, ਧਾਰਨ ਕੀਤੇ ਹੈ।
ਭਗਤ ਅਧੀਨ ਹਿਰਦੈ ਗੁਣ ਲਪਾ।
ਭਗਤੀ ਦੀ ਜਿਹੜੀ ਅਧੀਨਤਾ ਹੈ ਨਾ ਸਾਧ ਸੰਗਤ ਜੀ, ਭਗਤੀ ਦੀ ਅਧੀਨਤਾ ਤੋਂ ਪ੍ਰਸੰਨ ਹੁੰਦੇ ਆ ਭਗਤ ਅਧੀਨ ਹਿਰਦੈ ਗੁਣ ਅਲਪਾ। ਜਿਹੜਾ ਭਗਤੀ ਦਾ ਗੁਣ ਹੈ ਉਹ ਬਹੁਤ ਵੱਡਾ ਮੰਨਿਆ ਗਿਆ ਹੈ, ਵਿਦਵਾਨਾਂ ਦਾ ਕਥਨ ਹੈ। ਭਗਤ ਦੇ ਅਧੀਨਗੀ ਦੇ ਵਿੱਚ ਕਹਿੰਦੇ ਹਿਰਦੇ ਵਿੱਚ ਇਹ ਜਿਹੜਾ ਸੰਕਲਪ ਹੈ ਨਾ ਉਹ ਬਹੁਤ ਵੱਡਾ ਅਤੇ ਥੋੜੇ ਗੁਣਾਂ ਤੇ ਹੀ ਉਹ ਭਗਤੀ ਦੀ ਅਧੀਨਤਾ ਦੀ ਪ੍ਰਸੰਨਤਾ ਰੱਖਦਾ ਹੈ। ਤੇ ਭਗਤ ਅਧੀਨ ਹੈ ਜਿਹੜਾ ਭਗਤਾਂ ਦੀ ਅਧੀਨਗੀ ਦੇ ਵਿੱਚ ਰਹਿੰਦਾ ਹੈ, ਗੁਣ ਅਲਪਾ ਉਹ ਸਦਾ ਵਾਸਤੇ ਭਗਤ ਜਿਹੜੇ ਆ ਨਾ ਅਧੀਨ, ਭਗਤਾਂ ਦੇ ਜਿਹੜੇ ਗੁਣ ਹੁੰਦੇ ਆ ਉਹ ਸਦਾ ਵਾਸਤੇ ਉਹਨਾਂ ਦੇ ਅਧੀਨ ਰਹਿੰਦੇ। ਇਸ ਕਰਕੇ ਕਹਿੰਦੇ ਜਿਹੜੇ ਇਹ ਵਿਸ਼ਨੂੰ ਹੈ ਨਾ, ਵਿਸ਼ਨੂੰ ਦੇ ਅੰਦਰ ਬਹੁਤ ਵੱਡਾ ਗਿਆਨ ਦਾ ਘਰ ਹੈ ਤੇ ਜਿਹੜੇ ਵਿਸ਼ਨੂੰ ਦੇ ਭਗਤ ਹੈ ਇਹ ਸਦਾ ਵਾਸਤੇ ਵਿਸ਼ਨੂੰ ਦੇ ਅਧੀਨ ਹੀ ਚੱਲਦੇ ਆ।
ਜੇ ਮੁਝ ਲਖੈ ਦੀਨ ਗੁਣ ਨਾਹੀ।
ਹਿੰਦੂ ਧਰਮ ਦੇ ਵਿੱਚ ਇਹ ਵਿਸ਼ਵਾਸ ਹੈ ਕਿ ਜਿਹੜਾ ਵਾਹਿਗੁਰੂ ਦਾ ਸਰਗੁਣ ਸਰੂਪ ਹੈ ਨਾ ਉਹ ਵਿਸ਼ਨੂੰ ਭਗਵਾਨ ਹੈ। ਇਸ ਕਰਕੇ ਜਿਹੜੇ ਆਪਣੇ ਤਾਈਂ ਅਵਤਾਰ ਧਾਰੇ ਆ, ਇਹ ਚੌਵੀਆਂ ਅਵਤਾਰਾਂ ਦਾ ਜਿਹੜਾ ਹਾਲੇ ਧਾਰਨ ਹੈ। ਇਸ ਕਰਕੇ ਹਿੰਦੂ ਮਤ ਵਿੱਚ ਭਾਈ ਵਿਸ਼ਨੂੰ ਨੂੰ ਵਾਹਿਗੁਰੂ ਦਾ ਅਵਤਾਰ ਜਾਣਦੇ ਆ ਹਿੰਦੂ ਵੀਰ। ਤੇ ਇਸੇ ਕਰਕੇ ਇੱਧਰ ਭਾਈ ਮਹਿਤਾ ਕਾਲੂ ਜੀ ਆਪਣੇ ਤਪ ਸਮੇਂ ਅਰਦਾਸਾਂ ਕਰਦੇ ਆ।
ਭਏ ਸੁਕਰੀ ਸਕਰੀ ਮਾਹੀ।
ਕੀ ਅਰਦਾਸਾਂ ਕਰਦੇ ਆ? ਹੇ ਵਾਹਿਗੁਰੂ, ਗਰੀਬ ਨਿਵਾਜ ਗੁਣਹੀਣ ਸਤਿਗੁਰੂ ਜੀ ਮੇਰੇ ਘਰ ਸ਼ੁਕਰੀ ਭਾਵ ਸੂਰ ਜਾਤੀ ਦਾ ਮੱਛੀ ਦੇ ਰੂਪ ਵਿੱਚ ਆ ਜਾ।
ਕਮਠੀ ਆਦਿ ਬਿਮਤ ਕੋ ਜਾਤੀ।
ਕਛੂਣੀ ਆਦਿ ਬੁੱਧ ਰਹਿਤ ਜਾਤਾਂ ਕੁਜਾਤਾਂ ਦੇ ਵਿੱਚ।
ਤਿਨ ਕੈ ਜਨਮ ਲੀਨ ਜਗ ਖਿਆਤੀ।
ਕਹਿੰਦੇ ਉਹਨਾਂ ਦੇ ਵਿੱਚ ਜਿਹੜੇ ਜਨਮ ਹੈ ਨਾ ਉਹ ਲਿਆ ਤੇ ਇਸ ਬਾਰੇ ਸਾਰਾ ਜੱਗ ਜਾਣਦਾ ਹੈ।
ਪ੍ਰੇਮ ਡੋਰ ਕੋ ਕਰੈ ਅਸਰਾਨੀ।
ਪ੍ਰੇਮ ਦੀ ਜਿਹੜੀ ਡੋਰ ਹੈ ਨਾ ਸਾਧ ਸੰਗਤ ਜੀ, ਪ੍ਰੇਮ ਦੀ ਡੋਰ ਦੇ ਨਾਲ ਜਿਹੜੀ ਕਰਨ ਵਾਲੀ ਕਰਨੀ ਵੀ ਹੈ, ਉਹ ਵੀ ਕਰਨੀ ਕਰਦੇ ਆ।
ਕੀਰਤ ਬਿਮਲ ਬੇਦ ਇਮ ਬਰਨੀ।
ਜਿਵੇਂ ਕਹਿੰਦੇ ਅਦਿੱਤੀ ਅਤੇ ਉਸ ਦੀ ਪਤੀ ਕਸ਼ਯਪ ਦੇ ਘਰ ਉਪਿੰਦਰ ਨਾਮੀ ਬਾਵਨ ਰੂਪ ਆਏ ਹਨ, ਇਸੇ ਕਰਕੇ
ਅਦਿਤੀ ਕਸਯਪ ਕੇ ਜਿਨ ਧਾਮਾ।
ਅਦਿੱਤੀ ਕਸ਼ਯਪ ਦੇ ਘਰ ਵਿੱਚ ਜਿਵੇਂ ਬਾਵਨ ਰੂਪ ਧਾਰਨ ਕਰਕੇ ਪ੍ਰਗਟ ਹੋਏ ਹੈ।
ਉਪਜਾਤ ਭਏ ਉਪੇਂਦਰ ਨਾਮਾ।
ਹਾਂਜੀ, ਉਹਦਾ ਜਿਹੜਾ ਭਾਈ ਬਾਵਨ ਰੂਪ ਪ੍ਰਗਟ ਹੋਇਆ, ਉਹਦਾ ਨਾਮ ਰੱਖਿਆ ਉਪਿੰਦਰ।
ਅਸਿਆਸਾ ਧਰ ਅਸੁਰ ਬਿਨਾਸ਼ੀ।
ਦੈਂਤਾਂ ਨੂੰ ਨਾਸ਼ ਕਰਨ ਵਾਲੇ ਭਗਵਾਨ ਜੀ।
ਭਇਓ ਨਿਰੰਤਰ ਰੂਪ ਉਪਾਸੀ।
ਨਿਤਾ ਪ੍ਰਤੀ ਉਪਾਸਨਾ ਹੁੰਦੀ ਰਹਿੰਦੀ ਹੈ, ਨਿਰੰਤਰ ਚੱਲਦੀ ਰਹਿੰਦੀ ਹੈ।
ਕਾਲੂ ਨਾਮ ਜਨਮ ਜਬ ਤਾਰਾ।
ਜਦੋਂ ਬਾਬਾ ਮਹਿਤਾ ਕਾਲੂ ਜੀ ਨੇ ਜਨਮ ਲਿਆ ਹੈ ਸੰਸਾਰ ਵਿੱਚ,
ਪੂਰਨ ਆਸਾ ਕਿਨ ਮੁਰਾਰਾ।
ਭਾਈ ਮਹਿਤਾ ਕਾਲੂ ਜੀ ਦੇ ਜੀਵਨ ਦੀ ਵਾਰਤਾ ਅਲਾਪ ਦੱਸਦੇ ਆ ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਨੂੰ। ਸਤਿਗੁਰੂ ਅੰਗਦ ਪਾਤਸ਼ਾਹ ਮਹਾਰਾਜ ਬੜੀ ਸਰਧਾ ਭਾਵਨਾ ਦੇ ਨਾਲ, ਗੁਰਮੁਖ ਪਿਆਰੇ ਗੁਰਸਿੱਖ ਪਿਆਰੇ ਬੜੀ ਸਰਧਾ ਦੇ ਨਾਲ ਇਹ ਇਤਿਹਾਸ ਸਰਵਣ ਕਰਦੇ ਆ। ਸਾਧ ਸੰਗਤ ਜੀ, ਜਿਹੜਾ ਪਿਛਲਾ ਜੀਵਨ ਹੈ ਨਾ ਭਾਈ ਮਹਿਤਾ ਕਾਲੂ ਜੀ ਦਾ, ਉਹ ਬਹੁਤ ਹੀ ਵੱਡਾ ਭਗਤੀ ਵਾਲਾ ਜੀਵਨ ਹੋਇਆ। ਪਿਛਲੇ ਦੀਵਾਨਾਂ ਵਿੱਚ ਵੀ ਦਾਸ ਨੇ ਬੇਨਤੀ ਕੀਤੀ ਸੀ, ਜਿਸ ਘਰ ਦੇ ਵਿੱਚ ਭਗਤ ਪੈਦਾ ਹੁੰਦਾ ਹੈ ਨਾ, ਜਿਹੜਾ ਘਰ ਵਿੱਚ ਭਗਤ ਪੈਦਾ ਹੁੰਦਾ ਹੈ, ਉਹਦੇ ਜਿਹੜੇ ਮਾਤਾ ਪਿਤਾ ਹੁੰਦੇ ਆ ਸਾਧ ਸੰਗਤ ਜੀ, ਉਹਨਾਂ ਦੀ ਭਗਤੀ ਦੁੱਗਣੀ ਹੁੰਦੀ ਹੈ, ਫੇਰ ਕਿਤੇ ਜਾ ਕੇ ਭਗਤ ਪੈਦਾ ਹੁੰਦਾ ਹੈ। ਅਜੋਕੇ ਸਮੇਂ ਦੇ ਵਿੱਚ ਵੀ ਜਿਵੇਂ ਮਾਤਾ ਪਿਤਾ ਦੇ ਗੁਣ ਹੁੰਦੇ ਆ, ਪੁੱਤਰਾਂ ਦੇ ਵੀ ਗੁਣ ਫਿਰ ਉਦਾਂ ਦੇ ਹੁੰਦੇ ਆ।
ਇਸ ਕਰਕੇ ਭਾਈ ਸਤਿਗੁਰੂ ਜੀ ਦੇ ਜਿਹੜੇ ਮਾਤਾ ਜੀ ਤੇ ਪਿਤਾ ਜੀ ਹੋਏ ਆ ਗੁਰੂ ਨਾਨਕ ਪਾਤਸ਼ਾਹ ਜੀ ਦੇ, ਮਹਿਤਾ ਕਾਲੂ ਜੀ ਦੀ ਜਿਹੜੀ ਤਪ ਸੀ ਨਾ, ਤਪੱਸਿਆ ਸੀ, ਉਹ ਬਹੁਤ ਜ਼ਿਆਦਾ ਸੀ। ਤੇ ਹਮੇਸ਼ਾ ਇਹਨਾਂ ਨੇ ਸੰਕਲਪ ਇਹੀ ਰੱਖਿਆ ਕਿ ਪਾਤਸ਼ਾਹ ਜੀ, ਸਾਡੇ ਘਰ ਦੇ ਵਿੱਚ ਤੁਸੀਂ ਜਨਮ ਲਿਓ।